ਅੰਗਰੇਜ਼ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ ਪੰਜਾਬ ਦੀ ਰਿਆਸਤ ਦੇ ਇਸ ਮਹਾਰਾਜੇ ਨੂੰ ਗੱਦੀ ਤੋਂ ਉਤਾਰਨ ਲਈ, ਕਿਉਂਕਿ ਇਸ ਮਹਾਰਾਜੇ ਨੇ ਉਹ ਕਰ ਵਿਖਾਇਆ ਜੋ ਬ੍ਰਿਟਿਸ਼ ਰਾਜ ਸਮੇਂ ਭਾਰਤ ਵਿੱਚ ਮੌਜੂਦ ਵੱਡੇ ਤੋਂ ਵੱਡਾ ਰਾਜਾ ਵੀ ਨਾ ਕਰ ਸਕਿਆ। ਹੁਣ ਤੁਹਾਡੇ ਦਿਮਾਗ ਵਿੱਚ ਦੋ ਸਵਾਲ ਜ਼ਰੂਰ ਆਏ ਹੋਣਗੇ। ਪਹਿਲਾ, ਕੀ ਸੀ ਇਸ ਘਟਨਾ ਦੇ ਪਿੱਛੇ ਦਾ ਇਤਿਹਾਸ ਅਤੇ ਦੂਸਰਾ, ਇਹ ਮਹਾਰਾਜਾ ਕੌਣ ਸਨ? ਤੁਹਾਡੇ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਜਾਣਾਂਗੇ ਇਸੇ ਵੀਡੀਓ ਵਿੱਚ। ਸਾਲ ਉੱਨੀ ਸੌ ਗਿਆਰਾਂ ਈਸਵੀ ਨਾਭਾ ਰਿਆਸਤ ਦੀ ਵਾਗਡੋਰ ਮਹਾਰਾਜਾ ਹੀਰਾ ਸਿੰਘ ਜੀ ਦੇ ਹੱਥ ਵਿੱਚ ਸੀ। ਮਹਾਰਾਜਾ ਹੀਰਾ ਸਿੰਘ ਜੀ ਇੱਕ ਪ੍ਰਸਿੱਧ ਅਤੇ ਯੋਗ ਸ਼ਾਸਕ ਸਿੱਧ ਹੋਏ। ਇੱਕ ਲੰਮਾ ਸਮਾਂ ਰਾਜ ਕਰਨ ਪਿੱਛੋਂ ਮਹਾਰਾਜਾ ਹੀਰਾ ਸਿੰਘ ਜੀ ਚੌਵੀ ਦਸੰਬਰ ਉੱਨੀ ਸੌ ਗਿਆਰਾਂ ਈਸਵੀ ਨੂੰ ਅਕਾਲ ਚਲਾਣਾ ਕਰ ਗਏ। ਇਸ ਤੋਂ ਕੁਝ ਦਿਨਾਂ ਬਾਅਦ ਭਾਰਤ ਦੇ ਵਾਇਸਰਾਏ ਨੇ ਮਹਾਰਾਜਾ ਹੀਰਾ ਸਿੰਘ ਜੀ ਦੇ ਪੁੱਤਰ ਸਾਹਿਬਜ਼ਾਦਾ ਰਿਪੁਦਮਨ ਸਿੰਘ ਜੀ ਨੂੰ ਚਿੱਠੀ ਭੇਜੀ, ਜਿਸ ਵਿੱਚ ਉਹਨਾਂ ਦੀ ਕੋਰੋਨੇਸ਼ਨ ਦੀ ਡੇਟ ਬਾਰੇ ਪੁੱਛਿਆ ਗਿਆ, ਤਾਂ ਜੋ ਅੰਗਰੇਜ਼ ਅਫਸਰ ਆ ਕੇ ਸਾਹਿਬਜ਼ਾਦਾ ਰਿਪੁਦਮਨ ਸਿੰਘ ਜੀ ਨੂੰ ਨਾਭਾ ਰਿਆਸਤ ਦਾ ਅਗਲਾ ਮਹਾਰਾਜਾ ਨਿਯੁਕਤ ਕਰ ਸਕੇ। ਪਰ ਰਿਪੁਦਮਨ ਜੀ ਨੇ ਉਸ ਚਿੱਠੀ ਦੇ ਜਵਾਬ ਵਿੱਚ ਜੋ ਲਿਖ ਕੇ ਭੇਜਿਆ, ਉਸ ਜਵਾਬ ਨੇ ਭਾਰਤ ਦੇ ਵਾਇਸਰਾਏ ਤੋਂ ਲੈ ਕੇ ਲੰਡਨ ਦੇ ਰਾਜੇ ਤੱਕ ਸਭ ਨੂੰ ਹਿਲਾ ਕੇ ਰੱਖ ਦਿੱਤਾ। ਰਿਪੁਦਮਨ ਸਿੰਘ ਜੀ ਨੇ ਲਿਖਿਆ ਕਿ ਮੈਂ ਆਪਣੀ ਦਸਤਾਰਬੰਦੀ ਕਿਸੇ ਅੰਗਰੇਜ਼ ਅਫਸਰ ਤੋਂ ਨਹੀਂ ਕਰਵਾਵਾਂਗਾ, ਸਗੋਂ ਮੇਰੀ ਦਸਤਾਰਬੰਦੀ ਉਹੀ ਪਰਿਵਾਰ ਕਰੇਗਾ ਜੋ ਪੁਰਾਣੇ ਸਮਿਆਂ ਤੋਂ ਪੰਜਾਬ ਦੇ ਰਾਜਿਆਂ ਦੀ ਦਸਤਾਰਬੰਦੀ ਕਰਦਾ ਆ ਰਿਹਾ ਹੈ, ਭਾਈ ਫੂਲ ਚੰਦ ਜੀ ਦੇ ਪਰਿਵਾਰ ਦੇ ਵੰਸ਼ਜ। ਮਹਾਰਾਜੇ ਨੇ ਜਿਵੇਂ ਚਿੱਠੀ ਦੇ ਜਵਾਬ ਵਿੱਚ ਲਿਖਿਆ ਸੀ, ਉਵੇਂ ਹੀ ਕਰ ਵਿਖਾਇਆ। ਪੱਚੀ ਜਨਵਰੀ ਉੱਨੀ ਸੌ ਬਾਰਾਂ ਈਸਵੀ ਦੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਮੂਹ ਸੰਗਤਾਂ ਦਾ ਇਕੱਠ ਹੋਇਆ ਅਤੇ ਮਹਾਰਾਜੇ ਨੇ ਗਾਤਰਾ ਪਹਿਨ ਕੇ ਸ੍ਰੀ ਸਾਹਿਬ ਨੂੰ ਧਾਰਨ ਕੀਤਾ ਅਤੇ ਨਾਭਾ ਰਿਆਸਤ ਦੇ ਤਖਤ ਤੇ ਬਿਰਾਜਮਾਨ ਹੋਏ। ਮਹਾਰਾਜੇ ਦੀ ਇਸ ਆਜ਼ਾਦ ਸੋਚ ਪਿੱਛੇ ਕਿਤੇ ਨਾ ਕਿਤੇ ਇੱਕ ਮਹਾਨ ਕਿਰਦਾਰ ਦੀ ਝਲਕ ਪੈਂਦੀ ਹੈ, ਜੋ ਕਿਰਦਾਰ ਸੀ ਭਾਈ ਕਾਹਨ ਸਿੰਘ ਨਾਭਾ ਜੀ ਦਾ, ਜਿਨ੍ਹਾਂ ਨੇ ਮਹਾਰਾਜਾ ਰਿਪੁਦਮਨ ਜੀ ਨੂੰ ਮੁੱਢਲੀ ਸਿੱਖਿਆ ਦੇ ਨਾਲ ਪੰਜਾਬ ਦੇ ਯੋਧਿਆਂ ਦੇ ਇਤਿਹਾਸ ਨਾਲ ਵੀ ਜੋੜਿਆ। ਇਤਿਹਾਸ ਵਿੱਚ ਇਹ ਕੇਵਲ ਇਕੱਲੀ ਘਟਨਾ ਨਹੀਂ ਜਿੱਥੇ ਮਹਾਰਾਜ ਨੇ ਆਪਣੀ ਵੀਰਤਾ ਤੇ ਦਲੇਰੀ ਦਾ ਸਬੂਤ ਦਿੱਤਾ, ਸਗੋਂ ਜਦੋਂ ਵੀ ਪੰਜਾਬ ਅਤੇ ਅੰਗਰੇਜ਼ਾਂ ਵਿੱਚੋਂ ਕਿਸੇ ਇੱਕ ਦਾ ਸਾਥ ਦੇਣ ਦੀ ਗੱਲ ਆਈ ਤਾਂ ਮਹਾਰਾਜੇ ਨੇ ਬਿਨਾਂ ਝਿਜਕ ਤੇ ਹਮੇਸ਼ਾ ਪੰਜਾਬ ਦਾ ਹੀ ਸਾਥ ਦਿੱਤਾ। ਇੱਕੀ ਫਰਵਰੀ ਉੱਨੀ ਸੌ ਇੱਕੀ ਈਸਵੀ ਸ਼੍ਰੀ ਨਨਕਾਣਾ ਸਾਹਿਬ ਵਿਖੇ ਵਾਪਰੇ ਸਾਕੇ ਤੋਂ ਬਾਅਦ ਸਮੂਹ ਸਿੱਖ ਸੰਗਤ ਅਤੇ ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਕਾਲੀਆਂ ਦਸਤਾਰਾਂ ਬੰਨ੍ਹ ਕੇ ਅੰਗਰੇਜ਼ ਸਰਕਾਰ ਵਿਰੁੱਧ ਰੋਸ ਪ੍ਰਗਟ ਕੀਤਾ ਜਾਵੇ। ਤਾਂ ਉਸ ਸਮੇਂ ਪੰਜਾਬ ਦੀਆਂ ਰਿਆਸਤਾਂ ਵਿੱਚੋਂ ਕੇਵਲ ਤੇ ਕੇਵਲ ਨਾਭਾ ਰਿਆਸਤ ਦੇ ਮਹਾਰਾਜਾ ਰਿਪੁਦਮਨ ਜੀ ਇੱਕ ਸਨ, ਜਿਨ੍ਹਾਂ ਨੇ ਕਾਲੀ ਦਸਤਾਰ ਸਜਾ ਕੇ ਰੋਸ ਪ੍ਰਗਟ ਕੀਤਾ। ਨਾਭੇ ਦੇ ਮਹਾਰਾਜੇ ਦਾ ਪੰਜਾਬ ਦੇ ਲੋਕਾਂ ਦਾ ਸਾਥ ਦੇਣਾ ਅੰਗਰੇਜ਼ ਸਰਕਾਰ ਨੂੰ ਬਿਲਕੁਲ ਚੰਗਾ ਨਹੀਂ ਲੱਗਿਆ ਅਤੇ ਅੰਗਰੇਜ਼ ਸਰਕਾਰ ਮਹਾਰਾਜਾ ਰਿਪੁਦਮਨ ਜੀ ਦੇ ਖਿਲਾਫ ਹੋ ਗਈ। ਇਸ ਘਟਨਾ ਤੋਂ ਬਾਅਦ ਅੰਗਰੇਜ਼ ਕਿਵੇਂ ਨਾ ਕਿਵੇਂ ਕਰਕੇ ਮਹਾਰਾਜੇ ਨੂੰ ਗੱਦੀ ਤੋਂ ਉਤਾਰਨਾ ਚਾਹੁੰਦੇ ਸਨ, ਜਿਸ ਲਈ ਉਹਨਾਂ ਨੂੰ ਇੰਤਜ਼ਾਰ ਸੀ ਸਹੀ ਸਮੇਂ ਦਾ। ਜਿਵੇਂ ਜਿਵੇਂ ਪੰਜਾਬ ਦੇ ਲੋਕਾਂ ਵਿੱਚ ਮਹਾਰਾਜੇ ਦਾ ਰੁਤਬਾ ਵੱਧਦਾ ਗਿਆ, ਉਵੇਂ ਹੀ ਪਟਿਆਲੇ ਦਾ ਮਹਾਰਾਜਾ bhupinder singh ਨਾਭਾ ਦੇ ਮਹਾਰਾਜੇ ਰਿਪੁਦਮਨ ਤੋਂ ਖਾਰ ਖਾਣ ਲੱਗ ਪਿਆ।
ਪਟਿਆਲੇ ਅਤੇ ਨਾਭਾ ਰਿਆਸਤ ਵਿੱਚ ਵਿਵਾਦ ਇੰਨਾ ਜ਼ਿਆਦਾ ਵਧਿਆ ਕਿ ਭਾਈ ਕਾਹਨ ਸਿੰਘ ਨਾਭਾ ਜੀ ਨੂੰ ਇਹਨਾਂ ਵਿਚਕਾਰ ਸੁਲ੍ਹਾ ਕਰਾਉਣੀ ਪਈ। ਪਰ ਮਹਾਰਾਜਾ bhupinder singh ਇਸ ਫੈਸਲੇ ਤੋਂ ਖੁਸ਼ ਨਹੀਂ ਸਨ, ਤਾਂ ਉਹਨਾਂ ਨੇ ਇਸ ਫੈਸਲੇ ਦਾ ਨਿਪਟਾਰਾ ਕਰਨ ਲਈ ਅੰਗਰੇਜ਼ ਸਰਕਾਰ ਨੂੰ ਚੁਣਿਆ। ਅੰਗਰੇਜ਼ਾਂ ਨੂੰ ਆਪਣੀ ਚਾਲ ਚੱਲਣ ਦਾ ਮੌਕਾ ਮਿਲਿਆ। ਅੰਗਰੇਜ਼ਾਂ ਨੇ ਬੜੀ ਹੀ ਚਲਾਕੀ ਦੇ ਨਾਲ ਪਟਿਆਲੇ ਅਤੇ ਨਾਭਾ ਰਿਆਸਤ ਤੋਂ ਫੈਸਲਾ ਕਰਨ ਦੇ ਹੱਕ ਪ੍ਰਾਪਤ ਕਰ ਲਏ। ਅੰਗਰੇਜ਼ਾਂ ਨੇ ਫੈਸਲਾ ਪਟਿਆਲੇ ਦੇ ਹੱਕ ਵਿੱਚ ਕੀਤਾ। ਅੰਗਰੇਜ਼ ਤਾਂ ਚਾਹੁੰਦੇ ਹੀ ਸਨ ਕਿਸੇ ਨਾ ਕਿਸੇ ਤਰੀਕੇ ਨਾਭਾ ਰਿਆਸਤ ਦੇ ਮਹਾਰਾਜੇ ਰਿਪੁਦਮਨ ਜੀ ਨੂੰ ਗੱਦੀ ਤੋਂ ਉਤਾਰਿਆ ਜਾਵੇ। ਇਸ ਫੈਸਲੇ ਤੋਂ ਬਾਅਦ ਅੰਗਰੇਜ਼ਾਂ ਨੇ ਮਹਾਰਾਜੇ ਤੋਂ ਬੇਹੋਸ਼ੀ ਦੀ ਹਾਲਤ ਵਿੱਚ ਸਾਰੀਆਂ ਤਾਕਤਾਂ ਖੋਹ ਕੇ ਦੇਹਰਾਦੂਨ ਜਾਣ ਲਈ ਮਜਬੂਰ ਕਰ ਦਿੱਤਾ ਅਤੇ ਨਾਭਾ ਰਿਆਸਤ ਤੋਂ ਦੂਰ ਦੇਹਰਾਦੂਨ ਭੇਜ ਦਿੱਤਾ ਗਿਆ। ਮਹਾਰਾਜੇ ਨੇ ਆਪਣਾ ਫਰਜ਼ ਅਦਾ ਕੀਤਾ, ਪਰ ਹੁਣ ਵਾਰੀ ਸੀ punjab ਦੇ ਲੋਕਾਂ ਦੀ ਕਿ punjab ਦੇ ਲੋਕ ਮਹਾਰਾਜੇ ਲਈ ਸੰਘਰਸ਼ ਕਰਨਗੇ। ਇਸ ਬਾਰੇ ਗੱਲ ਕਰਾਂਗੇ ਵੀਡੀਓ ਦੇ ਪਾਰਟ ਟੂ ਵਿੱਚ। ਸੋ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ, ਕਮੈਂਟ ਕਰਕੇ ਪਾਰਟ ਟੂ ਜ਼ਰੂਰ ਲਿਖ ਦਿਓ ਅਤੇ ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਧੰਨਵਾਦ।